ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ ਜੱਗੀ ਬਾਬਾ, ਇੱਕ ਨੇ ਹਾਰਨ ਦੇ ਡਰ ਤੋਂ ਪੱਗ ਲਾਹ ਦਿੱਤੀ। ਨਚਾਰ ਮਹਿਕਮਾ, ਇਹਨੂੰ ਆਂਹਦੇ ਹੁੰਦੇ ਨੇ ਵੀਰੇ ਨਚਾਰ ਮਹਿਕਮਾ ਯਾਰ ਦੋਸਤ।
ਇੱਕ ਸਿੰਘ ਹੈ।
ਕਿੰਨੀ ਕੁ ਰਿਸਪੈਕਟ ਹੈ ਯਾਰ ਤੁਹਾਡੇ ਮਨ ਦੇ ਦਸਤਾਰ ਦੀ। ਫਿੱਟੇ ਲਾਹਨਤ ਹੈ ਮੇਰੇ ਵੀਰ, ਫਿੱਟੇ। ਮਤਲਬ ਤੁਹਾਨੂੰ ਪੈਸਾ ਹੀ ਪਿਆਰਾ ਹੋ ਗਿਆ, ਤੁਹਾਨੂੰ ਪਾਵਰ ਹੀ ਪਿਆਰੀ ਹੋ ਗਈ, ਤੁਹਾਨੂੰ ਸ਼ੋਹਰਤ ਹੀ ਪਿਆਰੀ ਹੋ ਗਈ, ਭੁੱਲ ਗਏ ਕਦਰ। ਇਹਨੂੰ ਕਿਹਾ ਜਾਂਦਾ ਵੀਰੇ ਨਚਾਰ ਮਹਿਕਮਾ। ਜੱਗੀ ਬਾਬਾ ਟਿੱਕਰੀ ਬਾਰਡਰ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ 2020 ਦੇ ਵਿੱਚ, 2021 26 ਜਨਵਰੀ, ਕਿਸਾਨੀ ਮਹਿਕਮਾ ਜੱਗੀ ਬਾਬਾ, ਅੱਜ ਵੀ ਉਹਨੂੰ ਜਾਣਦੇ ਆ ਵੀਰੇ।
ਤੇ ਹੁੱਲੜਬਾਜੀ ਬਹੁਤ ਵੱਧ।
ਜਿਹੜੇ ਬੰਦੇ ਸਿਰ ਤੇ ਦਸਤਾਰ ਬਾਈ ਜੀ, ਕਦਰ ਕਰਿਆ ਕਰੋ ਮੇਰਾ ਵੀਰ। ਨਹੀਂ ਕਦਰ ਹੁੰਦੀ ਯਾਰ, ਲਾਹ ਦੋ, ਕੋਈ ਗੱਲ ਨਹੀਂ। ਨਚਾਰ ਤਾਂ ਦਿਖਾਵੇ ਦੇ ਸਿੱਖ ਤਾਂ ਬਾਈ ਜੀ ਦਸ਼ਮੇਸ਼ ਪਿਤਾ ਨੂੰ ਕਬੂਲ ਹੀ ਨਹੀਂ ਹੈਗੇ। ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ, ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ, ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ ਜੱਗੀ ਬਾਬਾ, ਇੱਕ ਨੇ ਹਾਰਨ ਦੇ ਡਰ ਤੋਂ ਪੱਗ ਲਾਹ ਦਿੱਤੀ। ਨਚਾਰ ਮਹਿਕਮਾ, ਇਹਨੂੰ ਆਂਹਦੇ ਹੁੰਦੇ ਨੇ ਵੀਰੇ ਨਚਾਰ ਮਹਿਕਮਾ ਯਾਰ ਦੋਸਤ। ਤੁਹਾਨੂੰ ਤੁਹਾਡਾ ਇਹ ਕੰਪੀਟੀਸ਼ਨ ਇੰਨਾ ਕੁ ਪਿਆਰਾ ਹੋ ਗਿਆ ਸੀਗਾ ਬਾਈ ਜੀ, ਤੁਸੀਂ ਇਹ ਦਸਤਾਰ ਹੀ ਭੁੱਲ ਗਏ ਯਾਰ ਦੋਸਤ। ਤੁਸੀਂ ਨਾ ਜਿਹੜਾ ਵੀ ਉਹ ਭਰਾ ਹੈ ਤੂੰ ਮੇਰੇ ਵੀਰ, ਤੁਸੀਂ ਰੀਪ੍ਰਜੈਂਟ ਕਰਤਾ ਵੀ ਤੁਸੀਂ ਦਿਖਾਵੇ ਦੇ ਸਿੱਖ ਹੋ। ਬਾਬਾ ਅਸੀਂ ਇਸ ਨੂੰ ਸਿਰ ਦਾ ਤਾਜ ਸਮਝਦੇ ਹਾਂ, ਮਰਨ ਮਰਾਨ ਤੱਕ ਤਾਰੂ ਹੋ ਜਾਂਦੇ ਹਾਂ ਜੇ ਇਸ ਵੱਲ ਕੋਈ ਝਾਕ ਵੀ ਜਾਵੇ। ਜੱਗੀ ਬਾਬਾ ਸੀ ਨਾ ਟਿੱਕਰੀ ਬਾਰਡਰ, ਕਿਸਾਨੀ ਅੰਦੋਲਨ 2020, ਮੈਂ ਸਵੇਰੇ ਉੱਠਿਆ, ਮੇਰਾ ਪੇਸ਼ਾ ਡਰਾਈਵਰੀ ਹੈ, ਜਿਉਂ ਹੀ ਮੈंने ਫੇਸਬੁੱਕ ਖੋਲ੍ਹੀ ਹੈ ਜੀ, ਫੇਸਬੁੱਕ ਖੋਲ੍ਹਦੇ ਸਾਰ ਜਦੋਂ ਮੈਂ ਤਸਵੀਰ ਵੇਖਦਾ, ਮੈਂ ਕਿਹਾ ਛੱਡ ਯਾਰ ਬੋਸ, ਤੁਹਾਨੂੰ ਸਿਰਫ ਤੁਹਾਨੂੰ ਇੰਨੀ ਕੁ ਰਿਸਪੈਕਟ ਹੈ ਯਾਰ ਤੁਹਾਡੇ ਮਨ ਦੇ ਦਸਤਾਰ ਦੀ। ਫਿੱਟੇ ਲਾਹਨਤ ਹੈ ਮੇਰੇ ਵੀਰ, ਫਿੱਟੇ। ਮਤਲਬ ਤੁਹਾਨੂੰ ਪੈਸਾ ਹੀ ਪਿਆਰਾ ਹੋ ਗਿਆ, ਤੁਹਾਨੂੰ ਪਾਵਰ ਹੀ ਪਿਆਰੀ ਹੋ ਗਈ, ਤੁਹਾਨੂੰ ਸ਼ੋਹਰਤ ਹੀ ਪਿਆਰੀ ਹੋ ਗਈ, ਭੁੱਲ ਗਏ ਕਦਰ। ਜੇ ਅਸੀਂ ਸਿਰ ਤੇ ਮਾਫੀ ਚਾਹੁੰਦਾ ਵੀਰੇ, ਮੈਂ ਹੈਗਾ ਜਜ਼ਬਾਤੀ ਜਿਹਾ ਬੰਦਾ, ਜੇ ਅਸੀਂ ਸਿਰ ਤੇ ਤਾਜ ਬੰਨ੍ਹਦੇ ਆ ਨਾ, ਇਹਦਾ ਸਤਿਕਾਰ ਜਾਣਦੇ ਆ। ਇਸ ਤੇ ਵੱਲ ਕੋਈ ਝਾਕ ਵੀ ਜਾਵੇ ਨਾ, ਐਵੇਂ ਝਾਕ ਵੀ ਜਾਵੇ, ਫਿਰ ਉਹ ਟਾਈਮ ਦੱਸੂਗਾ। ਪਰ ਬਾਈ ਤੂੰ ਤਾਂ ਯਾਰ ਆਪ ਹੀ ਹੈਂ, ਇਹਨੂੰ ਕਿਹਾ ਜਾਂਦਾ ਵੀਰੇ ਨਚਾਰ ਮਹਿਕਮਾ। ਜੱਗੀ ਬਾਬਾ ਟਿੱਕਰੀ ਬਾਰਡਰ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ 2020 ਦੇ ਵਿੱਚ, 2021 26 ਜਨਵਰੀ, ਕਿਸਾਨੀ ਮਹਿਕਮਾ ਜੱਗੀ ਬਾਬਾ, ਅੱਜ ਵੀ ਉਹਨੂੰ ਜਾਣਦੇ ਆ ਵੀਰੇ। ਅੱਜ ਵੀ ਜੋ ਬਾਈ ਮਿਲਦਾ ਨਾ, ਕਿਤੇ ਮਿਲਦਾ, ਹੁਣ ਤਾਂ ਖੈਰ ਕਈ ਸਾਲ ਹੋ ਗਏ ਮੁਲਾਕਾਤ ਨਹੀਂ ਹੋਈ, ਜੇ ਕਿਤੇ ਮੁਲਾਕਾਤ ਹੁੰਦੀ ਹੈ ਸਲੂਟ ਮਾਰੀਦਾ ਬਾਈ ਜੀ। ਚੰਗਾ ਕਿਹਾ ਸੁਣਿਆ ਮਾਫ। ਜਿਹੜੇ ਬੰਦੇ ਸਿਰ ਤੇ ਦਸਤਾਰ ਬਾਈ ਜੀ, ਕਦਰ ਕਰਿਆ ਕਰੋ ਮੇਰਾ ਵੀਰ। ਨਹੀਂ ਕਦਰ ਹੁੰਦੀ ਯਾਰ, ਲਾਹ ਦੋ, ਕੋਈ ਗੱਲ ਨਹੀਂ। ਨਚਾਰ ਤਾਂ ਦਿਖਾਵੇ ਦੇ ਸਿੱਖ ਤਾਂ ਬਾਈ ਜੀ ਦਸ਼ਮੇਸ਼ ਪਿਤਾ ਨੂੰ ਕਬੂਲ ਹੀ ਨਹੀਂ ਹੈਗੇ। ਇਹ ਸਿੱਖੀ ਨਾ ਇਹ ਦਿਖਾਵੇ ਵਾਸਤੇ ਨਹੀਂ ਸੀ ਦੋਸਤ, ਪਰ ਤੁਸੀਂ ਇਹਨੂੰ ਦਿਖਾਵਾ ਬਣਾ ਕੇ ਰੱਖਤਾ। ਤਾਂ ਬਾਈ ਜੀ ਇਹ ਫਰਕ ਹੈ ਗੁਰੂ ਦੇ ਸਿੱਖ ਤੇ ਦਿਖਾਵੇ ਦੇ ਸਿੱਖਾਂ ਦੇ ਵਿੱਚ। ਜੱਗੀ ਬਾਬਾ ਸਾਡਾ ਹੀਰੋ, ਨਚਾਰ ਮਹਿਕਮਾ ਚੱਲ ਸਾਈਡ ਤੇ। ਚੰਗਾ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ ਜੱਗੀ ਬਾਬਾ, ਇੱਕ ਨੇ ਹਾਰਨ ਦੇ ਡਰ ਤੋਂ ਪੱਗ ਲਾਹ ਦਿੱਤੀ। ਨਚਾਰ ਮਹਿਕਮਾ, ਇਹਨੂੰ ਆਂਹਦੇ ਹੁੰਦੇ ਨੇ ਵੀਰੇ ਨਚਾਰ ਮਹਿਕਮਾ ਯਾਰ ਦੋਸਤ।
ਇੱਕ ਸਿੰਘ ਹੈ।
ਇੰਨੀ ਕੁ ਰਿਸਪੈਕਟ ਹੈ ਯਾਰ ਤੁਹਾਡੇ ਮਨ ਦੇ ਦਸਤਾਰ ਦੀ। ਫਿੱਟੇ ਲਾਹਨਤ ਹੈ ਮੇਰੇ ਵੀਰ, ਫਿੱਟੇ। ਮਤਲਬ ਤੁਹਾਨੂੰ ਪੈਸਾ ਹੀ ਪਿਆਰਾ ਹੋ ਗਿਆ, ਤੁਹਾਨੂੰ ਪਾਵਰ ਹੀ ਪਿਆਰੀ ਹੋ ਗਈ, ਤੁਹਾਨੂੰ ਸ਼ੋਹਰਤ ਹੀ ਪਿਆਰੀ ਹੋ ਗਈ, ਭੁੱਲ ਗਏ ਕਦਰ। ਇਹਨੂੰ ਕਿਹਾ ਜਾਂਦਾ ਵੀਰੇ ਨਚਾਰ ਮਹਿਕਮਾ। ਜੱਗੀ ਬਾਬਾ ਟਿੱਕਰੀ ਬਾਰਡਰ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ 2020 ਦੇ ਵਿੱਚ, 2021 26 ਜਨਵਰੀ, ਕਿਸਾਨੀ ਮਹਿਕਮਾ ਜੱਗੀ ਬਾਬਾ, ਅੱਜ ਵੀ ਉਹਨੂੰ ਜਾਣਦੇ ਆ ਵੀਰੇ।
ਇਹ ਹੁੱਲੜਬਾਜੀ ਬਹੁਤ
ਜਿਹੜੇ ਬੰਦੇ ਸਿਰ ਤੇ ਦਸਤਾਰ ਬਾਈ ਜੀ, ਕਦਰ ਕਰਿਆ ਕਰੋ ਮੇਰਾ ਵੀਰ। ਨਹੀਂ ਕਦਰ ਹੁੰਦੀ ਯਾਰ, ਲਾਹ ਦੋ, ਕੋਈ ਗੱਲ ਨਹੀਂ। ਨਚਾਰ ਤਾਂ ਦਿਖਾਵੇ ਦੇ ਸਿੱਖ ਤਾਂ ਬਾਈ ਜੀ ਦਸ਼ਮੇਸ਼ ਪਿਤਾ ਨੂੰ ਕਬੂਲ ਹੀ ਨਹੀਂ ਹੈਗੇ। ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ, ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ, ਇੱਕ ਪੱਗ ਲਈ ਮੌਤ ਦੇ ਅੱਗੇ ਹੋ ਗਿਆ ਜੱਗੀ ਬਾਬਾ, ਇੱਕ ਨੇ ਹਾਰਨ ਦੇ ਡਰ ਤੋਂ ਪੱਗ ਲਾਹ ਦਿੱਤੀ। ਨਚਾਰ ਮਹਿਕਮਾ, ਇਹਨੂੰ ਆਂਹਦੇ ਹੁੰਦੇ ਨੇ ਵੀਰੇ ਨਚਾਰ ਮਹਿਕਮਾ ਯਾਰ ਦੋਸਤ। ਤੁਹਾਨੂੰ ਤੁਹਾਡਾ ਇਹ ਕੰਪੀਟੀਸ਼ਨ ਇੰਨਾ ਕੁ ਪਿਆਰਾ ਹੋ ਗਿਆ ਸੀਗਾ ਬਾਈ ਜੀ, ਤੁਸੀਂ ਇਹ ਦਸਤਾਰ ਹੀ ਭੁੱਲ ਗਏ ਯਾਰ ਦੋਸਤ। ਤੁਸੀਂ ਨਾ ਜਿਹੜਾ ਵੀ ਉਹ ਭਰਾ ਹੈ ਤੂੰ ਮੇਰੇ ਵੀਰ, ਤੁਸੀਂ ਰੀਪ੍ਰਜੈਂਟ ਕਰਤਾ ਵੀ ਤੁਸੀਂ ਦਿਖਾਵੇ ਦੇ ਸਿੱਖ ਹੋ। ਬਾਬਾ ਅਸੀਂ ਇਸ ਨੂੰ ਸਿਰ ਦਾ ਤਾਜ ਸਮਝਦੇ ਹਾਂ, ਮਰਨ ਮਰਾਨ ਤੱਕ ਤਾਰੂ ਹੋ ਜਾਂਦੇ ਹਾਂ ਜੇ ਇਸ ਵੱਲ ਕੋਈ ਝਾਕ ਵੀ ਜਾਵੇ। ਜੱਗੀ ਬਾਬਾ ਸੀ ਨਾ ਟਿੱਕਰੀ ਬਾਰਡਰ, ਕਿਸਾਨੀ ਅੰਦੋਲਨ 2020। ਮੈਂ ਸਵੇਰੇ ਉੱਠਿਆ, ਮੇਰਾ ਪੇਸ਼ਾ ਡਰਾਈਵਰੀ ਹੈ, ਜਿਉਂ ਹੀ ਮੈंने ਫੇਸਬੁੱਕ ਖੋਲ੍ਹੀ ਹੈ ਜੀ, ਫੇਸਬੁੱਕ ਖੋਲ੍ਹਦੇ ਸਾਰ ਜਦੋਂ ਮੈਂ ਤਸਵੀਰ ਵੇਖਦਾ, ਮੈਂ ਕਿਹਾ ਛੱਡ ਯਾਰ ਬੋਸ, ਤੁਹਾਨੂੰ ਇੰਨੀ ਕੁ ਰਿਸਪੈਕਟ ਹੈ ਯਾਰ ਤੁਹਾਡੇ ਮਨ ਦੇ ਦਸਤਾਰ ਦੀ। ਫਿੱਟੇ ਲਾਹਨਤ ਹੈ ਮੇਰੇ ਵੀਰ, ਫਿੱਟੇ। ਮਤਲਬ ਤੁਹਾਨੂੰ ਪੈਸਾ ਹੀ ਪਿਆਰਾ ਹੋ ਗਿਆ, ਤੁਹਾਨੂੰ ਪਾਵਰ ਹੀ ਪਿਆਰੀ ਹੋ ਗਈ, ਤੁਹਾਨੂੰ ਸ਼ੋਹਰਤ ਹੀ ਪਿਆਰੀ ਹੋ ਗਈ, ਭੁੱਲ ਗਏ ਕਦਰ। ਜੇ ਅਸੀਂ ਸਿਰ ਤੇ ਮਾਫੀ ਚਾਹੁੰਦਾ ਵੀਰੇ, ਮੈਂ ਹੈਗਾ ਜਜ਼ਬਾਤੀ ਜਿਹਾ ਬੰਦਾ। ਜੇ ਅਸੀਂ ਸਿਰ ਤੇ ਤਾਜ ਬੰਨ੍ਹਦੇ ਆ ਨਾ, ਇਹਦਾ ਸਤਿਕਾਰ ਜਾਣਦੇ ਆ। ਇਸ ਤੇ ਵੱਲ ਕੋਈ ਝਾਕ ਵੀ ਜਾਵੇ ਨਾ, ਐਵੇਂ ਝਾਕ ਵੀ ਜਾਵੇ, ਫਿਰ ਉਹ ਟਾਈਮ ਦੱਸੂਗਾ। ਪਰ ਬਾਈ ਤੂੰ ਤਾਂ ਯਾਰ ਆਪ ਹੀ ਹੈਂ, ਇਹਨੂੰ ਕਿਹਾ ਜਾਂਦਾ ਵੀਰੇ ਨਚਾਰ ਮਹਿਕਮਾ। ਜੱਗੀ ਬਾਬਾ ਟਿੱਕਰੀ ਬਾਰਡਰ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ 2020 ਦੇ ਵਿੱਚ, 2021 26 ਜਨਵਰੀ, ਕਿਸਾਨੀ ਮਹਿਕਮਾ ਜੱਗੀ ਬਾਬਾ, ਅੱਜ ਵੀ ਉਹਨੂੰ ਜਾਣਦੇ ਆ ਵੀਰੇ। ਅੱਜ ਵੀ ਜੋ ਬਾਈ ਮਿਲਦਾ ਨਾ, ਕਿਤੇ ਮਿਲਦਾ, ਹੁਣ ਤਾਂ ਖੈਰ ਕਈ ਸਾਲ ਹੋ ਗਏ ਮੁਲਾਕਾਤ ਨਹੀਂ ਹੋਈ, ਜੇ ਕਿਤੇ ਮੁਲਾਕਾਤ ਹੁੰਦੀ ਹੈ ਸਲੂਟ ਮਾਰੀਦਾ ਬਾਈ ਜੀ। ਚੰਗਾ ਕਿਹਾ ਸੁਣਿਆ ਮਾਫ। ਜਿਹੜੇ ਬੰਦੇ ਹੋ ਸਿਰ ਤੇ ਦਸਤਾਰ ਬਾਈ ਜੀ, ਕਦਰ ਕਰਿਆ ਕਰੋ ਮੇਰਾ ਵੀਰ। ਨਹੀਂ ਕਦਰ ਹੁੰਦੀ ਯਾਰ, ਲਾਹ ਦੋ, ਕੋਈ ਗੱਲ ਨਹੀਂ। ਨਚਾਰ ਤਾਂ ਦਿਖਾਵੇ ਦੇ ਸਿੱਖ ਤਾਂ ਬਾਈ ਜੀ ਦਸ਼ਮੇਸ਼ ਪਿਤਾ ਨੂੰ ਕਬੂਲ ਹੀ ਨਹੀਂ ਹੈਗੇ। ਇਹ ਸਿੱਖੀ ਨਾ ਇਹ ਦਿਖਾਵੇ ਵਾਸਤੇ ਨਹੀਂ ਸੀ ਦੋਸਤ, ਪਰ ਤੁਸੀਂ ਇਹਨੂੰ ਦਿਖਾਵਾ ਬਣਾ ਕੇ ਰੱਖਤਾ। ਤਾਂ ਬਾਈ ਜੀ ਇਹ ਫਰਕ ਹੈ ਗੁਰੂ ਦੇ ਸਿੱਖ ਤੇ ਦਿਖਾਵੇ ਦੇ ਸਿੱਖਾਂ ਦੇ ਵਿੱਚ। ਜੱਗੀ ਬਾਬਾ ਸਾਡਾ ਹੀਰੋ, ਨਚਾਰ ਮਹਿਕਮਾ ਚੱਲ ਸਾਈਡ ਤੇ। ਚੰਗਾ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।